ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਅੱਜ ਆਪਾਂ ਤੁਹਾਡੀ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਨਾ, ਇੱਕ ਛੋਟੀ ਜਿਹੀ ਗਲਤੀ, ਬੰਦਾ ਸਾਰੀ ਉਮਰ ਕੰਮ ਕਰਦਾ, ਕੋਈ ਪ੍ਰੋਬਲਮ ਨਹੀਂ ਹੁੰਦੀ, ਸਿਰਫ ਇੱਕ ਛੋਟੀ ਜਿਹੀ ਮਿਸਟੇਕ ਦੇ ਨਾਲ ਤੇ ਨੁਕਸਾਨ ਬਹੁਤ ਵੱਡਾ ਹੋ ਜਾਂਦਾ। ਤੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਆਹ ਦੇਖੋ, ਇਹ ਸਿਰਫ ਇੱਕ ਗ੍ਰਾਈਂਡਰ ਤਿਲਕਣ ਦੇ ਨਾਲ ਹੈ, ਗ੍ਰਾਈਂਡਰ ਤਿਲਕਣ ਦੇ ਨਾਲ ਮਾੜੀ ਜਿਹੀ ਅਲਗਰਜੀ ਹੋਈ ਤੇ ਇੱਕ ਲੱਖ ਰੁਪਈਏ ਦੇ ਵਿੱਚ ਸਿਰਫ ਇੱਕ ਮੇਖ ਪੈ ਗਈ ਥੋੜਾ ਹੈ,
ਸਾਰਾ ਹੀ ਵੱਢਤਾ। ਸਾਰੀ ਇੱਥੋਂ ਆ ਗਈ, ਐਂ ਗਿਆ ਲੋਕੀ।
ਤੇ ਪੰਜ ਨਾੜਾਂ ਵੱਢਤੀਆਂ, ਪੰਜ ਨਾੜਾਂ ਵੱਢੀਆਂ ਗਈਆਂ, ਪੰਜ ਨਾੜਾਂ ਕੱਟੀਆਂ ਗਈਆਂ।
ਹਾਂ,
ਤੇ ਇਹ ਬੰਦੇ ਨੇ ਕੰਮ ਦੁਬਈ, ਕੁਵੈਤ, ਪਤਾ ਨਹੀਂ ਕਿੱਥੇ ਕਿੱਥੇ ਕਰਕੇ ਆਇਆ, ਸਿਰਫ ਇੱਕ ਅਲਗਰਜੀ ਮਾੜੀ ਜੀ ਘਰੇ ਹੀ, ਉਹ ਵੀ ਮਾੜਾ ਜਿਹਾ ਹੈ, ਘਰੇ ਘਰੇ ਹੀ ਕੰਮ ਤੇ ਮਾੜਾ ਜਿਹਾ ਕੰਮ ਸੀਗਾ ਬਸ।
ਘਰੇ ਹੀ ਘਰੇ ਹੀ ਕੰਮ ਹੋ ਗਿਆ, ਕੰਮ ਤੇ ਵੀ ਨਹੀਂ ਹੋਇਆ, ਘਰੇ ਹੀ ਕੰਮ ਹੋ ਗਿਆ।
ਥੱਲੋਂ ਦਰਵਾਜ਼ਾ ਵੱਢਣ ਲੱਗਾ ਜੀ।
ਥੱਲੋਂ ਦਰਵਾਜ਼ਾ ਵੱਢਦਾ ਸੀ, ਉਹ ਚ ਮੇਖ ਆ ਗਈ, ਗ੍ਰਾਈਂਡਰ ਬੁੜਕਿਆ ਤੇ ਇੱਥੋਂ ਫਿਰ ਗਿਆ, ਉਹਨੇ ਸਾਰੇ ਦੋ ਥਾਈਂ ਕਰਤਾ ਹੱਥ ਹੱਥ ਸਾਰੇ ਲੰਮ,
ਹਾਂ ਹਾਂ ਹਾਂ, ਤੇ ਬਾਂਹ ਸਾਰੀ ਪਾੜ ਕੇ ਰੱਖਤੀ, ਪੰਜ ਨਾੜਾਂ ਜਿਹੜੀਆਂ ਉਹ ਕੱਟੀਆਂ ਗਈਆਂ ਤੇ ਹੱਡੀ ਬਚੀ।
ਕੱਲੀ ਹੱਡੀ ਬਚੀ, ਉਹ ਵੀ ਸਾਈਡ ਤੇ ਰਹਿ ਗਈ, ਬਚ ਗਈ।
ਤੇ ਲੱਖ ਰੁਪਈਏ ਦਾ ਖਰਚਾ ਸਿਰਫ ਇੱਕ ਮਾੜੀ ਜਿਹੀ ਗਲਤੀ ਦੇ ਪਿੱਛੇ ਲੱਖ ਰੁਪਈਏ ਦਾ ਖਰਚਾ, ਲੱਖ ਦਾ ਕੰਮ ਗਿਆ ਤੇ ਲੱਖ ਦਾ ਨੁਕਸਾਨ ਹੋਇਆ।
ਤੇ ਲੱਖ ਦਾ ਕੰਮ ਛੁੱਟ ਗਿਆ,
ਤੇ ਤਿੰਨ ਮਹੀਨੇ ਇਹ ਕੰਮ ਨਹੀਂ ਕਰਨਾ ਇਹਨੇ, ਦੁੱਖ ਤੇ ਸਪੱਟ ਇੰਨਾ ਕੰਮ ਦੇ ਵਿੱਚ ਵੀ ਕੰਮ ਪਤਾ ਹੀ ਨਹੀਂ ਕਿੰਨਾ ਕੁ ਕੀਤਾ।
ਦੁੱਖ ਭੋਗਣਾ ਵੱਖਰਾ ਆ।
ਪਲੰਬਰ ਦਾ ਕੰਮ ਸੀ ਤੇ ਥੋੜਾ ਜਿਹਾ ਧਿਆਨ ਦੇ ਨਾਲ ਆਪਦਾ ਕਿ ਜਾਣੀ ਕਿ ਵੀ ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ ਹਨਾ, ਗ੍ਰਾਈਂਡਰ ਜਿਹੜੀ ਆਪਣੀ ਗ੍ਰਾਈਂਡਰ ਹੀ ਹੁੰਦੀ ਹੈ ਨਾ, ਹੱਥ ਵਾਲੀ ਗ੍ਰਾਈਂਡਰ, ਹੈਂਡ ਗ੍ਰਾਈਂਡ ਦੇ ਵਿੱਚ ਕਦੇ ਵੀ ਤੁਸੀਂ ਬਿੱਟ ਵਾਲਾ ਬਲੇਡ ਨਹੀਂ ਪਾਉਣਾ, ਲੱਕੜ ਵਾਲਾ, ਲੱਕੜ ਵਾਲਾ ਜਦੋਂ ਹਾਂ
ਹਾਂ, ਹੈਂਡ ਗ੍ਰਾਈਂਡਰ ਛੋਟਾ ਚਾਰ ਇੰਚ, ਲੱਕੜ ਵਾਲਾ ਬਲੇਡ ਨਾ ਪਾਇਓ ਜੀ, ਕਦੇ ਵੀ ਕਦੇ ਵੀ ਨਾ ਪਾਇਓ। ਲੱਕੜ ਦਾ ਬਲੇਡ ਪਾਉਣਾ ਤਾਂ ਕਟਰ 'ਚ ਪਾਇਓ,
ਜੋ ਹਾਂ ਜੇ ਉਹ ਲੱਕੜ ਵਾਲਾ ਬਲੇਡ ਆ ਜਿਹੜਾ ਕੰਧਾਂ 'ਚ ਝਰੀ ਮਾਰਦੇ, ਉਹ ਕਟਰ 'ਚ ਪਾ ਕੇ ਤੁਸੀਂ ਵੱਢੋ,
ਹਾਂ, ਗ੍ਰਾਈਂਡਰ 'ਚ ਕਦੇ ਨਾ ਪਾਇਓ। ਆ ਮੇਰੇ ਕੋਲ ਆ ਸਾਹਮਣੇ ਤੁਹਾਡੇ ਦੇਖ ਲਓ, ਮੇਰੀ ਗਲਤੀ ਛੋਟੀ ਜੀ ਤੇ ਮੈਨੂੰ ਦੋ ਲੱਖ 'ਚ ਪੈ ਗਈ ਆ।
ਕਿਉਂਕਿ ਉਹਦੇ 'ਚ ਬਿੱਟਾਂ ਲੱਗੀਆਂ ਹੁੰਦੀਆਂ
ਲੱਖ ਰੁਪਈਆ ਮੇਰਾ ਲੱਗ ਚੁੱਕਿਆ, ਦੋ ਮਹੀਨੇ ਤਿੰਨ ਮਹੀਨੇ ਕੰਮ ਨਹੀਂ ਕਰ ਸਕਦਾ ਮੈਂ, ਤੇ ਇਹਦੀ ਵਿਵਸਥਾ ਭੋਗਦਾ ਮੈਂ ਵੱਖਰੀ।
ਇਹ। ਹਾਂ ਤੇ ਹਾਂ ਤੇ ਹਜੇ ਉਂਗਲਾਂ ਜਿਹੜੀਆਂ ਇਹ ਇਹਦੀਆਂ ਇਹ ਆ ਹਜੇ ਹਿੱਲਦੀਆਂ ਨਹੀਂ ਹਜੇ ਪੂਰੀਆਂ, ਤੇ ਹੌਲੀ ਹੌਲੀ ਹਿੱਲਣਗੀਆਂ।
ਹਾਂ, ਇਹ ਕੁਛ ਨਹੀਂ ਹਿਲਦਾ ਯਾਰ, ਹੌਲੀ ਹੌਲੀ ਵਰਕ ਕਰਨੀ ਹੈ ਜੀ ਇਹ।
ਹਾਂ ਤੇ ਬਾਈ ਜਿੰਨੇ ਤੁਸੀਂ ਮਰਜ਼ੀ ਕਾਰੀਗਰ ਹੋ, ਤਕੜੇ ਤੋਂ ਤਕੜੇ, ਪਰ ਅਲਗਰਜੀ ਬਿੱਲ ਵੀ ਨਾ ਕਰੋ ਬਿਲਕੁਲ।
ਥੋੜੀ ਥੋੜੀ ਜਿਹੀ ਮਿਸਟੇਕ ਵੀ ਨਾ ਕਰੋ।
ਹਾਂ, ਬਾਈ ਚਾਂਸ ਹਜੇ ਬਚਤ ਹੋ ਗਈ ਹੈ ਇਹਦੀ ਬਾਈ ਦੀ। ਅਗਰ ਇਹ ਜੇ ਗ੍ਰਾਈਂਡਰ ਜਦੋਂ ਬੁੜਕੀ ਸੀ ਘੁੰਮ ਕੇ ਵੱਜੀ ਹੈ ਨਾ,
ਇੱਥੇ ਆ ਗਿਆ ਸੀ ਗ੍ਰਾਈਂਡਰ, ਇੱਥੇ ਆ ਗਿਆ ਸੀ ਗ੍ਰਾਈਂਡਰ, ਮੈਂ ਐਂ ਕਰਕੇ ਬਾਂਹ ਮਾਰੀ ਤੇ ਗ੍ਰਾਈਂਡਰ ਸਿੱਟਿਆ, ਉਹ ਬਾਂਹ 'ਚ ਹੀ ਵੜ ਗਿਆ ਗ੍ਰਾਈਂਡਰ।
ਹਾਂ ਬਾਈ ਚਾਂਸ ਦਾੜੀ ਦੇ ਵਿੱਚ ਫਸ ਜਾਂਦੀ ਜਾਂ ਥੱਲੇ ਵੱਜ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਤੇ ਤੁਸੀਂ ਫੇਰ ਵੀ ਆਪਦਾ ਚਲੋ ਮਹਾਰਾਜ ਨੇ ਬਚਾ।
ਧਿਆਨ ਨਾਲ ਕੰਮ ਕਰਿਆ ਕਰੋ ਵੀਰੇ, ਸੋਚ ਕੇ ਕੰਮ ਨੂੰ ਪਹਿਲਾਂ ਡਰੈਕ ਬਣਾ ਲਓ ਵੀ ਇਹ ਕੰਮ ਕਿਵੇਂ ਪ੍ਰੋਪਰ ਸਹੀ ਹੋਊਗਾ, ਫੇਰ ਕੰਮ ਕਰੋ ਬਈ।
ਹਾਂ ਤੇ ਹੁਣ
ਦਸ ਮਿੰਟ ਵੱਧ ਲੱਗ
ਹਾਂ ਦਸ ਮਿੰਟ ਵੱਧ ਲੱਗ ਜਾਣ, ਕੋਈ ਪਰੇਸ਼ਾਨੀ ਨਹੀਂ, ਪਰ ਬਾਅਦ ਵਿੱਚ ਜਵਾ
ਬਾਅਦ ਚੋਂ ਆਪ ਤਾਂ ਵਿਪਤਾ ਭੋਗਣੀ ਭੋਗਣੀ ਆ, ਰਿਸ਼ਤੇਦਾਰ ਘਰ ਦੇ ਸਾਰੇ ਵਿਪਤਾ ਚ ਪੈ ਜਾਂਦੇ ਆ।
ਸਾਰੇ।
ਤੇ ਗਾਂਹ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਖਰਚੇ ਹਨਾ।
ਖਰਚੇ ਬਹੁਤ ਆ ਜੀ ਸ਼ਹਿਰ ਦੇ ਵਿੱਚ ਰਹਿਣਾ ਸੌਖਾ ਨਹੀਂ ਜੀ।
ਹਾਂ, ਤੇ ਹੁਣ ਇਹਦੇ ਕਿੰਨੇ ਟਾਂਕੇ ਮੈਨੂੰ ਲੱਗਦਾ ਵੀਹ ਕਿ ਪੱਚੀ ਟਾਂਕੇ ਲੱਗ ਗਏ।
ਇੱਥੋਂ ਲੈ ਕੇ ਆਇਆ ਟਾਂਕੇ ਹੀ ਆ ਜੀ, ਇੱਥੋਂ ਤੱਕ ਟਾਂਕੇ ਹੀ ਸਾਰੇ ਗੱਟਾਂ ਲਾ
ਪੱਚੀ ਟਾਂਕੇ ਲੱਗੇ ਆ ਬਾਈ। ਹਾਂ ਹਾਂ, ਤੇ ਨਾੜਾਂ ਬਾਹਰ ਕੱਢਤੀਆਂ ਸੀ, ਯਾਨੀ ਕਿ ਇੰਨਾ ਉਹਨੇ ਗ੍ਰਾਈਂਡਰ ਨੇ ਬੁਰਾ ਹਾਲ ਕਰ, ਉਂਗਲਾਂ ਵੀ ਨਹੀਂ ਕੰਮ ਕਰਦੀਆਂ ਸੀ, ਹੱਥ ਵੀ ਨਹੀਂ।
ਹੱਥ ਹੱਥ ਲਮਕ ਗਏ ਥੱਲੇ, ਜੰਮੀ ਹੱਡੀ ਬਚ।
ਤੇ ਜਿੰਨੇ ਮਿਸਤਰੀ ਭਰਾ ਹਨਾ, ਆਪਾਂ ਤਾਂ ਇਹ ਆਣੇ ਵੀ ਜਿੰਨੇ ਸਾਡੇ ਮਿਸਤਰੀ ਭਰਾ ਏ ਜਾਂ ਕੰਮ ਕਰਦੇ ਆ, ਕਾਸੇ ਵੀ ਦਾ ਕਾਸੇ ਦਾ ਵੀ ਕਰਦੇ ਆ, ਟੂਟੀਆਂ ਦਾ ਕਰਦੇ ਆ, ਲੱਕੜ ਦਾ ਕਰਦੇ, ਬਸ ਤੁਸੀਂ ਇਹ ਮੇਰੇ ਸਾਹਮਣੇ ਦੂਜਾ ਚਾਂਸ ਆ। ਇੱਕ ਸਾਡਾ ਚਾਚਾ ਜੀ ਸੀਗੇ, ਮੇਰਾ ਚਾਚਾ ਜੀ ਖੁਦ, ਉਹਦੇ ਗ੍ਰਾਈਂਡਰ ਲੱਗੀ ਸੀ ਐ, ਉਹਦੀਆਂ ਉਹਦੇ ਵੀ ਬਾਂਹ ਤੇ ਇੱਧਰਲੀ ਬਾਂਹ ਸੀ ਉਹਦੀ ਵੀ।
ਹਾਂ, ਖੱਬੀ ਬਾਂਹ।
ਹਾਂ, ਤੇ ਹੁਣ ਉਹਦੇ ਵੀ ਉਹਦੇ ਵੀ ਇੱਧਰ ਹੀ ਲੱਗੀ ਸੀ, ਉਹਦਾ ਵੀ ਬਹੁਤ ਨੁਕਸਾਨ ਹੋਇਆ ਸੀ, ਉਹਦੀਆਂ ਉਂਗਲਾਂ ਹਜੇ ਤੱਕ ਨਹੀਂ ਚੱਲਦੀਆਂ। ਤੇ ਉਹੀ ਹਾਲ ਹੁਣ ਇਹ ਦੂਜਾ ਚਾਂਸ ਮੇਰੇ ਅੱਖਾਂ ਦੇ ਸਾਹਮਣੇ ਆ।
ਹਾਂ ਹਾਂ ਆ ਦੂਜਾ ਚਾਂਸ ਹੋ ਗਿਆ।
ਹਾਂ, ਤੇ ਬਾਈ ਧਿਆਨ ਰੱਖਿਆ ਕਰੋ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ, ਬਾਈ ਚਾਂਸ ਕਿਤੇ ਬੁੜਕ ਜਾਂਦੀ। ਤੇ ਹੂੰ ਹੂੰ ਹਾਂ
ਥੋੜਾ ਧਿਆਨ ਨਾਲ ਕੰਮ ਕਰੋ, ਦੇਖ ਕੇ ਕੰਮ ਕਰੋ ਵੀ ਪ੍ਰੋਬਲਮ ਨਾ ਆਵੇ। ਹੈਂਡ ਹੈਂਡ ਗ੍ਰਾਈਂਡ ਜਿਹੜਾ ਕਦੇ ਨਾ ਯੂਜ਼ ਕਰੋ, ਲੱਕੜ ਦਾ ਬਲੇਡ ਪਾ ਕੇ ਕਦੇ ਯੂਜ਼ ਨਾ ਕਰੋ, ਇਹ ਤਾਂ ਪਤਾ ਹੀ ਮੌਤ ਹੀ ਆ ਨਿਰੀ।
ਹਾਂ ਹਾਂ ਹਾਂ, ਜੇ ਬਾਈ ਚਾਂਸ ਤਾਂਹ ਨੂੰ ਵੱਜਦਾ ਤੇ ਇੱਥੋਂ ਲੱਗ।
ਨਾ ਆ ਗਿਆ, ਇੱਥੇ ਆ ਗਿਆ, ਯੱਕ ਤੇ ਆ ਗਿਆ ਸੀ ਮੇਰੇ, ਛਾਤੀ ਤੇ ਆਉਂਦਾ ਸੀ ਮੇਰੇ।
ਹੈਂ ਹਾਂ,
ਤੇ ਮੈਂ ਜਦੋਂ ਐਂ ਵੜ ਤੇ ਐਂ ਵੜ ਕੇ ਛਾਤੀ ਤੇ ਆਇਆ ਤੇ ਮੈਂ ਐਂ ਹੱਥ ਮਾਰਿਆ, ਪਾਸੇ ਸਿੱਟਿਆ, ਉਹ ਮੇਰੇ ਇੱਥੇ ਬ- ਪੂਰੀ ਬਾਂਹ ਸ਼ਰਟ ਪਾਈ ਸੀਗੀ, ਉਹ ਸ਼ਰਟ 'ਚ ਵੜਿਆ, ਇੱਥੋਂ ਤੱਕ ਚਲਾ ਗਿਆ ਉਹ।
ਅੱਛਾ, ਹਾਂ ਹਾਂ, ਚਲੋ ਬਾਈ, ਹਾਂ, ਤੇ ਮਹਾਰਾਜ ਸੁੱਖ ਰੱਖੇ।
ਚੱਲ ਆ ਜੇ ਨੁਕਸਾਨ ਮੇਰੇ ਹੱਥ ਦਾ ਹੀ ਹੋਇਆ, ਬਾਹਲਾ ਨਹੀਂ।
ਹਜੇ ਨੁਕਸਾਨ ਜਿਹੜਾ ਹੋਇਆ ਚਲੋ ਠੀਕ ਹੋ ਜਾਊਗਾ, ਮਹੀਨਾ ਦੋ ਮਹੀਨੇ ਤਿੰਨ ਮਹੀਨੇ ਦੀ ਰੈਸਟ ਦੱਸੀ ਆ ਉਹਨਾਂ ਨੇ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮਿਸਤਰੀਆਂ ਵੀ, ਹਾਂ ਬਾ ਹਾਂ ਵੀ ਧਿਆਨ ਰੱਖੋ ਯਾਰ।
ਧਿਆਨ ਨਾਲ ਕੰਮ ਕਰਿਆ ਕਰੋ ਸਾਰੇ ਮਿਸਤਰੀ ਵੀਰਾਂ ਨੂੰ ਇਹੀ ਬੇਨਤੀ ਆ, ਪਲੰਬਰ ਆ ਚਾਹੇ ਇਲੈਕਟ੍ਰੀਸ਼ਨ ਆ, ਚਾਹੇ ਤੁਸੀਂ ਕੁਝ ਵੀ ਕੰਮ ਕਰਦੇ, ਲੱਕੜ ਦਾ ਕੰਮ ਕਰਦੇ, ਪਰ ਧਿਆਨ ਨਾਲ ਕੰਮ ਕਰਿਓ, ਸੋਚ ਕੇ ਕੰਮ ਕਰਿਓ।
ਹਾਂ ਹਾਂ ਹਾਂ
ਮੇਰੀ ਮਾੜੀ ਗਲਤੀ ਨਾਲ ਤੇ ਆ ਮੇਰੇ ਦੋ ਲੱਖ ਚ ਪੈ ਗਈ ਮੈਨੂੰ ਗੱਲ।
ਹਾਂ ਹਾਂ। ਬਾਕੀ ਦੋਸਤੋ ਚੈਨਲ ਨੂੰ ਫੋਲੋ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਤਾਂ ਜੋ ਜਿਹੜੇ ਵੀਰ ਭਰਾ ਕੰਮ ਕਰਦੇ ਆ ਅਲਗਰਜੀ ਨਾ ਕਰਨ। ਧੰਨਵਾਦ।